RSS ਇੱਕ ਸ਼ਾਖਾ ਹੈਗੀ ਹੈ ਇਹਨਾਂ ਦਾ, ਪਾਂਚਜਨਯ ਅਖਬਾਰ ਚੱਲਦਾ। ਸਾਡੇ ਸਿੱਖਾਂ ਕੋਲ ਕੀ ਪੰਜਾਬ ਕੋਲ ਆਪਣੇ ਨਾਮ ਦਾ ਅਖਬਾਰ ਹੈਗਾ, ਖਾਲਸਾ ਅਖਬਾਰ? ਕਿ ਅਸੀਂ ਆਪਣੀ ਆਵਾਜ਼ ਚੱਕੀਏ ਕਿਵੇਂ? ਜੇ ਆਵਾਜ਼ ਚੱਕਾਂਗੇ ਤਾਂ ਜਾਂ ਤਾਂ ਡਾਂਗਾਂ ਮਿਲਣਗੀਆਂ ਜਾਂ ਗੰਦੇ ਪਾਣੀ ਦੀ ਬੁਛਾੜਾਂ ਮਿਲਣਗੀਆਂ, ਜਾਂ ਫਿਰ ਕਹਿ ਦੋ ਜ਼ਿਆਦਾਤਰ ਆਂਸੂ ਗੈਸ ਦੇ ਗੋਲੇ ਜਾਂ ਫਿਰ ਰਬੜ ਦੀਆਂ ਗੋਲੀਆਂ। ਕਹਿਣ ਨੂੰ ਇਹ ਦੇਸ਼ ਡੈਮੋਕ੍ਰੈਟਿਕ ਹੈ, ਪਰ ਇੱਥੇ ਜੇ ਜ਼ਬਾਨ ਖੋਲੋਗੇ ਤਾਂ ਸਿੱਧਾ NSA ਲੱਗੇਗੀ ਜਾਂ ਸਿੱਧਾ ਤਿਹਾੜ ਭੇਜੇ ਜਾਓਗੇ ਜਾਂ ਫਿਰ ਸਿੱਧਾ ਤੁਹਾਡੇ ਨਾਲ ਧੱਕਾ ਹੀ ਹੋਏਗਾ। ਜਿੱਥੇ ਤੱਕ ਇਹਨਾਂ ਦੀ ਘਟੀਆ ਸੋਚ ਹੈ ਜੀ, ਇਹ ਤਾਂ ਚਾਹੁੰਦੇ ਨਹੀਂ ਨਾ ਇਹਨਾਂ ਦੇ ਹੱਥ 'ਚ ਕਲਮ ਹੋਏ ਨਾ ਸ਼ਮਸ਼ੀਰ ਹੋਏ। ਅਗਲੇ ਕਹਿੰਦੇ ਇਹਨਾਂ ਦੇ ਹੱਥ 'ਚ ਟੀਕੇ ਆਉਣ ਇੰਜੈਕਸ਼ਨ ਵਾਲੇ, ਵੀ ਇਹ ਟੀਕੇ ਲਾ ਲਾ ਕੇ ਮਰ ਜਾਣ, ਨਾ ਇਹਨਾਂ ਕੋਲ ਕਦੇ ਕਲਮ ਦੀ ਤਾਕਤ ਆਏ, ਨਾ ਇਹਨਾਂ ਦੀ ਕੋਈ ਬੁੱਧੀ ਕੰਮ ਕਰੇ ਤੇ ਨਾ ਹੀ ਇਹ ਸ਼ਮਸ਼ੀਰ ਚੱਕਣ ਜੋਗੇ ਰਹਿਣ। Human rights are nil in India. ਠੀਕ ਹੈ ਜੀ, ਇੱਥੇ dogs have more rights than human. ਇੱਥੇ ਤਾਂ ਜੇ ਕਹਿ ਦਈਏ ਕਿ ਜੀ ਕੋਈ ਇੱਕ ਦਲ ਵਾਲਾ ਬੋਲ ਰਿਹਾ, ਅਗਲਾ ਕਹਿੰਦਾ ਜੀ ਇਹ ਮੁਖੀ ਬਣਨਾ ਚਾਹੁੰਦੇ ਆ, ਦੂਜੇ ਦਲ ਵਾਲੇ ਜਾਣ ਕੇ ਅਗਲੇ ਪਿੱਛੇ ਖਿੱਚਣ ਲੱਗ ਜਾਂਦੇ ਆ। ਅਗਲੇ ਫਿਰ ਕਹਿੰਦੇ ਜੀ ਇਹ ਸਰਕਾਰੀ ਹੈ, ਇਹ ਸਰਕਾਰੀ ਪਿੱਠੂ ਹੈ, ਇਹ ਸਰਕਾਰ ਨਾਲ ਮਿਲੇ ਹੋਏ ਆ ਇਹ ਦਲ ਵਾਲੇ, ਇਹ ਦਲ ਵਾਲੇ ਉੱਧਰਲੇ ਸਰਕਾਰ ਨਾਲ ਮਿਲੇ ਆ, ਫਿਰ ਇੱਕ ਦੂਜੇ ਦੇ ਤੋਹਮਤਾਂ ਸ਼ੁਰੂ ਹੋ ਜਾਂਦੀਆਂ।
ਏਦਾਂ ਹੀ ਹੁੰਦਾ ਜੀ।
ਬਲੈਕ ਹਾਕ ਡਾਊਨ ਜਦੋਂ ਹੋਇਆ ਸੀਗਾ, ਅਗਲਿਆਂ ਨੇ ਟਾਇਰ ਚੁਰਸਤਿਆਂ ਦੇ ਜਲਾ ਜਲਾ ਕੇ ਕਾਲਾ ਧੂੰਆਂ ਕਰਕੇ ਅਸਮਾਨ ਕਾਲਾ ਕਰਤਾ ਸੀਗਾ ਕਿ ਇਹ ਸਾਡਾ ਰੋਸ਼ ਹੈਗਾ, ਜੇ ਤੁਸੀਂ ਸਾਨੂੰ ਉੱਥੇ ਨਹੀਂ ਜਾਣ ਦੋਗੇ ਤਾਂ ਅਸੀਂ ਇੱਥੇ ਰੋਸ਼ ਦਿਖਾਵਾਂਗੇ ਆਪਣਾ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਕਰਾਂਗੇ ਪਿਛਲੇ ਦਿਨੀਂ 25 ਜਨਵਰੀ ਨੂੰ ਬੰਦੀ ਸਿੰਘਾਂ ਦੇ ਮੋਰਚੇ ਤੇ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਮਹਾ ਪੰਚਾਇਤ ਦਾ ਸੱਦੇ ਦਾ ਐਲਾਨ ਕੀਤਾ ਗਿਆ ਸੀ, ਜੋ ਬਹੁਤ ਸੋਹਣੇ ਤਰੀਕੇ ਦੇ ਨਾਲ ਦੇਸ਼ ਭਰ ਤੋਂ, ਪੰਜਾਬ ਵਿੱਚੋਂ ਸਾਰੇ ਵੀਰ ਪਹੁੰਚੇ ਅਤੇ ਸ਼ਮੂਲੀਅਤ ਕੀਤੀ। ਸਰਕਾਰਾਂ ਨੇ ਅੜਚਨਾਂ ਬੜੀਆਂ ਲਾਈਆਂ, ਕਈਆਂ ਨੂੰ ਹਾਊਸ ਅਰੈਸਟ ਕੀਤਾ ਗਿਆ, ਰਾਹ 'ਚ ਆਉਂਦਿਆਂ ਨੂੰ ਡਿਟੇਨ ਕਰ ਲਿਆ ਗਿਆ, ਪਰ ਫਿਰ ਵੀ ਬਹੁਤ ਸਾਰੇ ਵੀਰ ਆਪ ਮੁਹਾਰੇ ਹੋ ਕੇ ਪਹੁੰਚੇ ਸਨ। ਪਰ ਉਸ ਤੋਂ ਅਗਲੀ ਗੱਲ ਇਹ ਆ ਵੀ ਪਹੁੰਚ ਤਾਂ ਗਏ, ਉਸ ਤੋਂ ਬਾਅਦ ਜਿਹੜੇ ਮਹਾ ਪੰਚਾਇਤ ਵਿੱਚ ਅਹਿਮ ਫੈਸਲੇ ਲਏ ਜਾਣੇ ਸਨ, ਜਿਹੜੇ ਫੈਸਲੇ ਮੀਲ ਪੱਥਰ ਸਾਬਤ ਹੋ ਸਕਦੇ ਸਨ, ਉਹ ਫੈਸਲੇ ਨਾ ਲੈ ਕੇ ਕੇਵਲ ਤੇ ਕੇਵਲ ਪੰਚਾਇਤ, ਮਹਾ ਪੰਚਾਇਤ ਦਾ ਨਾਮ ਦੇ ਕੇ ਤੇ ਇਹਨੂੰ ਐਵੇਂ ਹੀ ਪੰਚਾਇਤ ਬਣਾ ਦਿੱਤੀ ਗਈ। ਉਹ ਫੈਸਲੇ ਨਾ ਲਏ ਗਏ, ਕਿਉਂਕਿ ਫੈਸਲੇ ਬੜੇ ਅਹਿਮ ਕੀਤੇ ਜਾ ਸਕਦੇ ਸਨ। ਜ਼ਰੂਰੀ ਨਹੀਂ ਕਿ ਇਹ ਪੰਚਾਇਤ ਇੱਕ ਦਿਨ ਹੀ ਚੱਲੀ, 4-5 ਦਿਨ ਲਗਾਤਾਰ ਚੱਲ ਸਕਦੀ ਸੀ। ਰੋਟੀ ਦਾ ਪ੍ਰਬੰਧ, ਰਹਿਣ ਦਾ ਪ੍ਰਬੰਧ, ਸਭ ਕੁਝ ਸੀਗਾ। ਫੈਸਲੇ ਜਦੋਂ ਲੈਣੇ ਹੋਣ ਤੇ ਜਦੋਂ ਦੇਸ਼ ਭਰ ਤੋਂ, ਪੰਜਾਬ ਵਿੱਚੋਂ 4-4, 5-5 ਘੰਟਿਆਂ ਦਾ ਸਫ਼ਰ ਤੈਅ ਕਰਕੇ ਉੱਥੇ ਵੀਰ ਪਹੁੰਚ ਰਹੇ ਆ ਤੇ ਉਹਨਾਂ ਨੂੰ ਉੱਥੇ ਰੱਖਿਆ ਜਾ ਸਕਦਾ ਸੀ।
ਤੇ ਵਿਚਾਰ ਕਰਨ ਦੇ ਲਈ ਕੇਵਲ 2-4 ਘੰਟੇ, 5 ਘੰਟੇ ਨਹੀਂ, ਕਈ ਦਿਨ ਵੀ ਲੱਗ ਜਾਣ ਤਾਂ ਵੀ ਕੋਈ ਗੱਲ ਨਹੀਂ ਸੀ। ਪਰ ਮਹਾ ਪੰਚਾਇਤ ਵਿੱਚ ਜਿਹੜੇ ਫੈਸਲੇ ਲਏ ਗਏ ਆ, ਉਹਨਾਂ ਬਾਰੇ ਬਹੁਤ ਲੋਕ ਸਹਿਮਤ ਆ ਤੇ ਬਹੁਤੇ ਲੋਕ ਸਹਿਮਤ ਨਹੀਂ ਹੈਗੇ। ਉਹਨਾਂ ਵਿੱਚੋਂ ਜਿਨ੍ਹਾਂ ਨੇ ਅਸਹਿਮਤੀ ਪ੍ਰਗਟਾਈ ਹੈ, ਉਹਦੇ ਵਿੱਚੋਂ ਵੀਰ ਮਨਦੀਪ ਸਿੰਘ ਜੀ, ਜੋ ਸਾਡੇ ਨਾਲ ਅੱਜ ਇੱਥੇ ਗੱਲਬਾਤ ਕਰਨ ਲਈ ਪਹੁੰਚੇ ਆ। ਗੱਲਬਾਤ ਕਰਾਂਗੇ ਕਿ ਕਿਹੜੇ ਅਹਿਮ ਫੈਸਲੇ ਇਸ ਮਹਾ ਪੰਚਾਇਤ ਵਿੱਚ ਲਏ ਜਾ ਸਕਦੇ ਸਨ ਜੋ ਲਏ ਨਹੀਂ ਗਏ। ਵੀਰ ਮਨਦੀਪ ਸਿੰਘ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾ ਪੰਚਾਇਤ ਵਿੱਚ ਤੁਸੀਂ ਵੀ ਸ਼ਾਮਲ ਸੀ।
ਜੀ।
ਮੈਂ ਵੀ ਸ਼ਾਮਲ ਸੀ।
ਜੀ।
ਤੁਸੀਂ ਵੀ ਸਟੇਜ ਤੇ ਆਪਣੇ ਵਿਚਾਰ ਦਿੱਤੇ, ਮੈਂ ਵੀ ਦਿੱਤੇ ਆ।
ਜੀ।
ਪਰ ਜਿਹੜੇ ਅਹਿਮ ਫੈਸਲੇ ਉਸ ਮਹਾ ਪੰਚਾਇਤ ਵਿੱਚ ਲਏ ਜਾ ਸਕਦੇ ਸੀ, ਉਹਨਾਂ ਮਹਾ ਫੈਸਲਿਆਂ ਨੂੰ, ਜਿਹੜੇ ਫੈਸਲੇ ਮਹਾ ਪੰਚਾਇਤ 'ਚ ਲਏ ਜਾਣੇ ਸਨ, ਉਹ ਨਹੀਂ ਲਏ ਗਏ।
ਜੀ। ਜੀ।
ਬਹੁਤ ਘੱਟ ਕਹਿ ਲਈਏ ਵੀ ਛੋਟੇ ਪੱਧਰ ਦੇ ਫੈਸਲੇ ਉਹਦੇ 'ਚ ਵਿਚਾਰੇ ਗਏ ਆ।
ਜੀ।
ਬਹੁਤ ਵੱਡੇ ਫੈਸਲੇ ਲਏ ਜਾ ਸਕਦੇ ਸਨ। ਸਰਕਾਰਾਂ ਨੂੰ ਇੱਕ ਵਾਰ ਹਿਲਾਇਆ ਜਾ ਸਕਦਾ ਸੀ, ਸਰਕਾਰ ਨੂੰ ਦੱਸਿਆ ਜਾ ਸਕਦਾ ਸੀ ਵੀ ਆਹ ਸਾਡੀਆਂ ਮੰਗਾਂ ਨੇ ਤੇ ਬੜੀਆਂ ਜਾਇਜ਼ ਸਨ।
ਜੀ। ਜੀ।
ਪਰ ਉਹ ਮੰਗਾਂ ਨਾ ਮੰਨ ਕੇ, ਨਾ ਫੈਸਲੇ ਲੈ ਕੇ ਅਸੀਂ ਉਹ ਫੈਸਲੇ ਲਏ ਜਿਨ੍ਹਾਂ ਫੈਸਲਿਆਂ ਦਾ ਕੋਈ ਬਹੁਤਾ ਮਹੱਤਵ ਨਹੀਂ ਹੈਗਾ।
ਮਤਲਬ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਦੇਖਿਆ ਜਾਏ ਜੀ ਕਿ ਜੇ ਮਹਾ ਪੰਚਾਇਤ ਬੁਲਾਈ ਹੈਗੀ ਹੈ, ਹੁਣ ਦੂਰੋਂ ਦੂਰੋਂ ਬਜ਼ੁਰਗ ਆਉਂਦੇ ਹੈ, ਮੁੰਡੇ ਆਉਂਦੇ ਆ, ਹੋਰ ਆਉਂਦੇ ਆ, ਆਪਣਾ ਤੇਲ ਫੂਕ ਕੇ, ਆਪਣੀ ਦਿਹਾੜੀ ਭੰਨ ਕੇ, ਹੋਰ ਸਾਰੀ ਚੀਜ਼ਾਂ ਕਰਕੇ ਜੀ। ਜੇ ਮਹਾ ਪੰਚਾਇਤ ਦਾ ਤੁਸੀਂ ਨਾਮ ਦੇ ਰਹੇ ਹੋ, ਘੱਟੋ ਘੱਟ ਇੱਕ ਮੰਨ ਲਓ ਮੋਗੇ ਤੋਂ ਕੋਈ ਆ ਰਿਹਾ, ਬਠਿੰਡੇ ਤੋਂ ਕੋਈ ਆ ਰਿਹਾ, ਘੱਟੋ ਘੱਟ 2-4 ਘੰਟੇ ਤਾਂ ਅਗਲੇ ਨੂੰ ਲੱਤਾਂ ਸਿੱਧੀਆਂ ਕਰਨ ਨੂੰ ਲੱਗ ਜਾਂਦੇ ਆ ਵੀ ਗੱਡੀ 'ਚ ਬੈਠੇ ਆਏ ਆ, ਵੀ ਜਿਹੜੀ ਮਹਾ ਪੰਚਾਇਤ ਕੀਤੀ ਆ ਘੱਟੋ ਘੱਟ 4-5 ਦਿਨਾਂ ਦੀ ਤਾਂ ਹੋਏ, ਵੀ ਜਿਹੜੇ ਸਾਰੇ ਸਿਰੜੀ ਸਿੱਖ ਜਿੰਨੇ ਹੈਗੇ ਆ ਆਪਣੇ ਵੀ ਪੱਕੇ ਹੈਗੇ ਆ, ਉਹ ਸਿਰ ਜੋੜ ਕੇ ਮਤਾ ਬਣਾਉਣ, ਉਸ ਤੋਂ ਬਾਅਦ ਉਹ ਮਤੇ ਦੇ ਵਿੱਚੋਂ ਮੰਗਾਂ ਚੁਣੀਆਂ ਜਾਣ ਤੇ ਉਹ ਮੰਗਾਂ ਸਟੇਜ ਤੇ ਰੱਖੀਆਂ ਜਾਣ। ਹਰੇਕ ਨੂੰ 2-2, 3-3, 4-4 ਮਿੰਟ ਦੇ ਕੇ ਕਿ ਆਓ ਜੀ ਬੋਲ ਕੇ ਚਲੇ ਜਾਓ, ਤੇ ਉਸ ਦਾ ਸਿਲਸਿਲਾ, ਉਹਦਾ ਸਿੱਟਾ ਕੀ ਨਿਕਲਿਆ?
ਜ਼ੀਰੋ।
ਸਿੱਟਾ ਕੋਈ ਵੀ ਨਹੀਂ, ਜ਼ੀਰੋ। ਜੇ ਨਿਕਲਣਾ ਹੈਗਾ ਤਾਂ ਇਦਾਂ ਦੇ ਤਾਂ ਮਤਲਬ ਵੀ ਜੀ ਖਾਸੇ ਨਿਕਲੇ ਆ, ਜਦ ਕਿ ਇਸ 'ਚ ਤੋਹਮਤਾਂ ਬੋਲਣ ਦੇ ਕਰਕੇ ਵੀ ਲੱਗੇ ਜਾਣਗੀਆਂ। ਅੱਜ ਤੱਕ ਇਹਨਾਂ ਨੇ ਮੋਰਚੇ ਦੇ ਵਿੱਚ ਇਜ਼ਰਾਈਲ ਦੀ ਬੜੀ ਤਾਰੀਫ ਕੀਤੀ ਹੈ ਜੀ, ਕਿ ਜੀ ਇਜ਼ਰਾਈਲ ਨੇ ਛੋਟਾ ਜਿਹਾ ਮੁਲਕ ਹੈ, ਉਹਨੇ ਇੰਨੀ ਤਰੱਕੀ ਕੀਤੀ, ਉਨੀ ਤਰੱਕੀ ਕੀਤੀ। ਅੱਜ ਤੱਕ ਅਸੀਂ ਕਹਿ ਦਿੰਦੇ ਹਾਂ ਜੀ ਆਪਰੇਸ਼ਨ ਬਲੂ ਸਟਾਰ ਹੋਇਆ। ਬਲੂ ਸਟਾਰ ਸਿੱਧਾ ਕਿਹੜੇ ਦੇਸ਼ ਦਾ ਝੰਡੇ ਦਾ ਨਿਸ਼ਾਨ ਹੈਗਾ ਜੀ? ਉਹ ਇਜ਼ਰਾਈਲ ਦਾ ਹੀ ਹੈ। ਇਜ਼ਰਾਈਲ ਨੇ ਕਿਹਾ ਸੀਗਾ ਕਿ ਅਸੀਂ ਹੱਕ ਚ ਹੈਗੇ ਆ ਜੀ ਹਮਲੇ ਦੇ। ਅਸੀਂ ਉਸ ਪਾਸੇ ਨਹੀਂ ਸੋਚਦੇ ਕਿ ਠੀਕ ਹੈ ਜੀ।
ਅੱਛਾ, ਇਹ ਗੱਲ ਇਜ਼ਰਾਈਲ ਨੇ ਵੀ ਕਹੀ ਸੀ।
ਇਹ ਇਜ਼ਰਾਈਲ ਦੇ ਜਿਹੜਾ ਝੰਡਾ ਹੈਗਾ, ਵਾਈਟ ਐਂਡ ਵਾਈਟ ਦੇ ਉੱਤੇ ਬਲੂ ਸਟਾਰ ਹੈਗਾ, ਤੇ ਆਪਾਂ ਆਪਰੇਸ਼ਨ ਬਲੂ ਸਟਾਰ ਕਹਿ ਦਿੰਦੇ ਹਾਂ, ਜਦ ਕਿ ਇਹ ਉਹ ਅਟੈਕ ਬਲੂ ਸਟਾਰ ਹੋਣਾ ਚਾਹੀਦਾ ਹੈਗਾ, ਜਾਂ ਜਿਹੜੀ ਸਿੱਧੀ ਜਿਹੀ ਗੱਲ ਕਹਿ ਦਈਏ ਕਿ ਨਸਲ ਨਾਮ ਵੱਖਰੇ ਵੱਖਰੇ ਦਿੱਤੇ ਗਏ ਹੈਗੇ ਆ।
ਨਾਮ ਵੱਖਰੇ ਵੱਖਰੇ ਦਿੱਤੇ ਗਏ ਹਨ।
ਜਦ ਕਿ ਸਾਡੇ ਪੰਜਾਬ ਦੇ ਵਿੱਚ ਕਹਿੰਦੇ ਆ ਕਿ ਜੀ ਇੱਕ ਤੋਂ ਵੱਧ ਮੁੰਡਾ ਨਹੀਂ, ਤੇ ਉਹ ਸਰਕਾਰਾਂ ਨੇ ਪਹਿਲਾਂ ਕਹਿ ਦਈਏ ਕਿ ਜਿਹੜੀ ਸਾਨੂੰ ਬੇਰੁਜ਼ਗਾਰੀ ਨੇ ਮਾਰਿਆ ਹੋਇਆ, ਤੇ ਹੋਰ ਬਾਹਰ ਜਾਣ ਵਾਲਿਆਂ ਨੇ ਮਾਰਿਆ ਹੋਇਆ। ਦੂਜਾ ਤੀਜਾ ਮਾਰਨ ਦੇ ਲਈ ਸਾਨੂੰ ਦੇਤੇ ਨਸ਼ੇ। ਜਦੋਂ ਸਪਰਮ ਕਾਊਂਟ ਸਾਡਾ ਘਟਣ ਲੱਗ ਪਿਆ, ਸਾਨੂੰ ਤਾਂ ਕਹਿ ਤਾ ਕਿ ਹਮ ਦੋ ਹਮਾਰੇ ਦੋ। ਇੱਥੇ ਭਈਏ ਆਣ, ਦੂਸਰੇ ਆਣ, ਦੂਜੇ ਉੱਤਰੋਂ ਦੀ ਪਹਾੜਾਂ ਤੋਂ ਨੀਚੇ ਉੱਤਰ ਕੇ ਆ ਜਾਣ, 8-8 10-10 ਤਾਂ ਉਹ ਜੰਮਦੇ ਆ। ਤੇ ਸਾਨੂੰ ਕਹਿ ਦਿਓ ਜੀ ਕਿ ਦੋ ਜੰਮੋ ਤੇ ਬਸ ਜੀ ਉਹ ਖੁਸ਼ ਰਹੋ। ਜੇ ਉਹ ਵੀ ਕੋਈ ਜਵਾਨ ਕਿਸੇ ਇਕੱਲੇ ਦਾ ਇਕੱਲਾ ਇਕੱਲਾ ਮੁੰਡਾ ਹੋਏ, ਟੀਕੇ ਲਾ ਕੇ ਮਰ ਗਿਆ, ਬਾਅਦ ਕਹਿ ਦਿਓ ਜੀ ਇਹ ਤਾਂ ਕੁਦਰਤ ਦੀ ਹੈ ਜੀ, ਤੇ ਰੱਬ ਦੀ ਮਾਰ ਹੈਗੀ ਹੈ। ਸਾਡੇ ਵੇਲੇ ਰੱਬ ਦੀ ਮਾਰ ਆ ਤੇ ਦੂਜੇ 8-8 10-10 ਜੰਮੀ ਜਾਣ ਤੇ ਉਹਨਾਂ ਦਾ ਮਤਲਬ ਕੋਈ ਨਹੀਂ। ਤੁਸੀਂ ਬੁਰਾ ਨਾ ਮੰਨਣਾ ਜੀ, ਥੋੜਾ ਜਿਹਾ ਇਸ ਕਰਕੇ ਲਿਖ ਕੇ ਮੈਨੂੰ ਰੱਖਣਾ ਪਿਆ ਹੈਗਾ।
ਨਹੀਂ, ਕੋਈ ਗੱਲ, ਤੁਸੀਂ ਰੱਖੋ, ਪੁਆਇੰਟ ਨੋਟ ਕਰਨੇ ਪੈਂਦੇ ਆ ਕਈ ਵਾਰੀ।
ਵੀ ਆਪਾਂ ਕਹਿ ਦਈਏ ਕਿ ਪੰਜਾਬੀਆਂ ਦਾ ਕੋਈ ਸਪਰਮ ਬੈਂਕ ਹੈਗਾ ਇੱਥੇ ਪੰਜਾਬ ਦੇ ਵਿੱਚ? RSS ਇੱਕ ਸ਼ਾਖਾ ਹੈਗੀ ਹੈ ਜਿਹੜੀ ਕਿ ਇਜ਼ਰਾਈਲ ਨੂੰ ਦੇਖ ਕੇ ਕਾਪੀ ਕੀਤੀ, ਜਿਹਨੇ ਹਿਟਲਰ ਨੂੰ ਦੇਖ ਕੇ ਕਾਪੀ ਕੀਤਾ ਸੀ ਆਪਣੇ ਆਪ ਨੂੰ। ਇਹਨਾਂ ਨੇ ਆਪਣੀ ਸ਼ਾਖਾ ਬਣਾਈ ਤੇ ਸ਼ਾਖਾ ਬਣਾਉਣ ਤੋਂ ਬਾਅਦ ਅੱਜ ਇਹ ਦੇਸ਼ ਦੇ ਉੱਤੇ ਰਾਜ ਕਰਦੇ ਪਏ ਆ। ਪਰ ਫਿਰ ਵੀ ਇਹਨਾਂ ਦਾ ਪਾਂਚ ਜੰਨੇ ਅਖਬਾਰ ਚੱਲਦਾ। ਸਾਡੇ ਸਿੱਖਾਂ ਕੋਲ ਕੀ ਪੰਜਾਬ ਕੋਲ ਆਪਣੇ ਨਾਮ ਦਾ ਅਖਬਾਰ ਹੈਗਾ, ਖਾਲਸਾ ਅਖਬਾਰ?
ਨਹੀਂ ਹੈਗਾ ਸੀ, ਪਰ ਹੁਣ ਬਿਲਕੁਲ ਨਹੀਂ।
ਹੁਣ ਉਹ ਕਿਉਂ ਨਹੀਂ ਚਲਾਇਆ ਜਾਂਦਾ ਜਿਹਦੇ ਵਿੱਚ ਖਾਲਸਿਆਂ ਦੀ ਖਾਲਸਾ ਅਖਬਾਰ
ਖਾਲਸਾ ਅਖਬਾਰ ਹੈ, ਨਾ ਕੋਈ ਸਾਡਾ ਆਪਣਾ ਕੋਈ ਟੀਵੀ ਚੈਨਲ ਹੈ।
ਬਿਲਕੁਲ ਜੀ, ਨਾ ਸਾਡੇ ਕੋਲ ਕੋਈ ਟੀਵੀ ਚੈਨਲ ਹੈ, ਨਾ ਸਾਡੇ ਕੋਲ ਕੋਈ ਅਖਬਾਰ ਹੈ, ਸਾਡੇ ਕੋਲ ਕੋਈ ਚੀਜ਼ ਨਹੀਂ ਹੈਗੀ। ਠੀਕ ਹੈ ਜੀ, ਅਸੀਂ ਆਪਣੀ ਆਵਾਜ਼ ਚੱਕੀਏ ਕਿਵੇਂ? ਜੇ ਆਵਾਜ਼ ਚੱਕਾਂਗੇ ਤਾਂ ਜਾਂ ਤਾਂ ਡਾਂਗਾਂ ਮਿਲਣਗੀਆਂ ਜਾਂ ਗੰਦੇ ਪਾਣੀ ਦੀ ਬੁਛਾੜਾਂ ਮਿਲਣਗੀਆਂ ਜਾਂ ਫਿਰ ਕਹਿ ਦੋ ਜ਼ਿਆਦਾਤਰ ਆਂਸੂ ਗੈਸ ਦੇ ਗੋਲੇ ਜਾਂ ਫਿਰ ਰਬੜ ਦੀਆਂ ਗੋਲੀਆਂ, ਤੇ ਇਹ ਚੀਜ਼ਾਂ ਮਿਲਦੀਆਂ। ਇੱਥੇ ਇਨਸਾਫ ਦੀ ਮੰਗ ਕਰੋਗੇ, ਕਹਿਣ ਨੂੰ ਇਹ ਦੇਸ਼ ਡੈਮੋਕ੍ਰੈਟਿਕ ਹੈ, ਪਰ ਇੱਥੇ ਜੇ ਜ਼ਬਾਨ ਖੋਲੋਗੇ ਤਾਂ ਸਿੱਧਾ NSA ਲੱਗੇਗੀ ਜਾਂ ਸਿੱਧਾ ਤਿਹਾੜ ਭੇਜੇ ਜਾਓਗੇ ਜਾਂ ਫਿਰ ਸਿੱਧਾ ਤੁਹਾਡੇ ਨਾਲ ਧੱਕਾ ਹੀ ਹੋਏਗਾ। ਇੱਥੇ ਮਤਲਬ ਕਹਿਣ ਨੂੰ ਤੁਹਾਡੇ ਤੁਸੀਂ ਡੈਮੋਕ੍ਰੈਟਿਕ ਕੰਟਰੀ 'ਚ ਰਹਿ ਰਹੇ ਹੋ, ਪਰ ਉਹ ਸਿਰਫ ਕਹਿਣ ਨੂੰ ਹੈ। ਬੋਲਾਂਗੇ ਤਾਂ ਛਿੱਤਰ ਖਾਵਾਂਗੇ, ਮਤਲਬ ਸਿੱਧੀ ਜੀ ਗੱਲ ਹੈ ਜੀ।
ਜੀ ਜੀ।
ਜੇ ਗੂੰਗੇ ਬਣ ਕੇ ਰਹਿਣਾ ਹੈਗਾ ਤਾਂ ਉਹ ਗੱਲ ਹੋਰ ਹੈਗੀ ਹੈ, ਕਿਉਂਕਿ ਮਰਨਾ ਦੇਖੋ ਸਿੱਧੀ ਜੀ ਗੱਲ ਹੈ ਕਿ ਮਰਨ ਲਿਖਾਏ ਮੰਡਲ ਮੇ ਆਏ। ਜੇ ਮਰਨਾ ਹੀ ਹੈ ਤਾਂ ਬੋਲ ਕੇ ਮਰੋ, ਆਪਣੇ ਹੱਕ ਮੰਗ ਕੇ ਮਰੋ, ਕਿਉਂ ਭੁੱਖੇ ਕਿਉਂ ਮਰੋ?
ਜੀ ਜੀ ਜੀ।
ਸਾਡੀ ਫਸਲਾਂ ਦੇ ਵਿੱਚ ਜ਼ਹਿਰ ਤਾਂ ਮਿਲਾ ਰਹੇ ਆ। ਜੇ ਅਸੀਂ ਕਹਿੰਦੇ ਕਿ ਜੀ ਅਸੀਂ ਇੱਥੇ ਇਦਾਂ ਦੀ ਖੇਤੀ ਨਹੀਂ ਕਰਨੀ, ਉਹ ਨਹੀਂ ਕਰਨੀ, ਸਾਡੀ ਤਾਂ ਇੱਥੇ ਜ਼ਮੀਨਾਂ ਵੇਚ-ਵੇਚ ਕੇ ਜੱਟ ਬਾਹਰ ਜਾ ਰਹੇ ਆ ਤੇ ਬਾਹਰਲੇ ਇੱਥੇ ਆ ਕੇ ਕਲੋਨੀਆਂ ਵਸਾ ਰਹੇ ਆ। ਜਿਹੜੇ ਇੰਨੇ ਇੰਨੇ ਫਲੈਟ ਬਣ ਰਹੇ, ਇੱਥੇ ਆ ਕੇ ਰਹਿਣਾ ਕਿੱਥੇ ਹੈ?
ਉਹਨਾਂ ਨੇ ਰਹਿਣਾ ਭਈਆਂ ਨੇ।
ਉਹੀ ਬਾਹਰਲੀ ਲਿਆ ਕੇ ਆਬਾਦੀ, ਉਹਨਾਂ ਨੇ ਆਪਣਾ ਵੋਟ ਬੈਂਕ ਉਰੇ ਵਧਾਉਣਾ ਹੈਗਾ ਤਾਂ ਪੰਜਾਬੀ ਬਾਹਰ
ਕਿਹੜੇ ਅਹਿਮ ਫੈਸਲੇ ਲਏ ਜਾ ਸਕਦੇ ਮਹਾ ਪੰਚਾਇਤ ਵਿੱਚ?
ਮਹਾ ਪੰਚਾਇਤ ਵਿੱਚ ਦੇਖੋ ਜੀ, ਜਿਹੜੀ ਕਹਿ ਦਈਏ ਕਿ ਮੰਨ ਲਓ ਆਪਣੀ ਹਿਸਟੋਰੀਕਲ ਬਿਲਡਿੰਗਸ ਹੈ, ਫਿਲੌਰ ਦਾ ਕਿਲ੍ਹਾ ਹੈਗਾ, ਉਸ ਨੂੰ ਸਰਕਾਰ ਇੱਕ ਤਰ੍ਹਾਂ ਨਾਲ ਆਪਣੀ ਮਤਲਬ ਵੀ ਸਰਕਾਰੀ ਤੌਰ ਤੇ ਵਰਤ ਰਹੀ ਆ ਵੀ BSF ਦਾ ਕਿ ਉਹਨਾਂ ਦਾ ਆਫਿਸ ਬਣਾਇਆ ਹੋਇਆ ਹੈਗਾ, ਉਹ ਹੈੱਡਕੁਆਟਰ ਖਾਲੀ ਕਰਕੇ ਸਾਡਾ ਉਹ ਜਿਵੇਂ ਲਾਲ ਕਿਲ੍ਹਾ ਹੈਗਾ, ਹੋਰ ਹੈ।
ਬਹੁਤ ਵਾਰੀ ਵੇਖਿਆ ਮੈਂ, ਬੜੀ ਵਾਰ ਗੱਲ ਵੀ ਕੀਤੀ ਆਪਾਂ ਉਹਦੇ ਬਾਰੇ।
ਤੇ 100 ਸਾਲ ਪੁਰਾਣੀ ਜਿਹੜੀ ਚੀਜ਼ ਹੋਵੇ ਉਹ ਰਾਸ਼ਟਰੀ ਧਰੋਹਰ ਹੁੰਦੀ ਹੈ, ਤੇ ਉਹਨੂੰ ਕਿਉਂ ਨਹੀਂ ਰਾਸ਼ਟਰੀ ਧਰੋਹਰ ਘੋਸ਼ਿਤ ਕੀਤਾ ਜਾਂਦਾ?
ਤੇ ਜਦੋਂ ਬਿਲਕੁਲ ਖੰਡਰ ਹੋ ਗਈ, ਬਿਲਕੁਲ ਢਹਿ ਢੇਰੀ ਹੋ ਗਈ, ਉਦੋਂ ਇਹ ਕਰਨਗੇ ਮਤਲਬ ਵੀ ਉਹਨੂੰ ਐਲਾਨ ਕੇ ਵੀ ਜੀ ਇਹ ਸਿੱਖਾਂ ਦੀ ਇਮਾਰਤ ਸੀਗੀ ਜੀ, ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਸੀ। ਤੇ ਐਸੀਆਂ ਬਹੁਤ ਸਾਰੀ ਚੀਜ਼ਾਂ ਹੈਗੀਆਂ ਜਿਹੜੀਆਂ ਕਹਿ ਦਈਏ ਕਿ ਹੁੰਦੀਆਂ ਸਾਨੂੰ। ਦੇਖੋ ਜੀ, ਗੁਰੂ ਮਹਾਰਾਜ ਸਾਡੇ ਦੇ ਕੇ ਗਏ ਆ ਦੋ ਚੀਜ਼ਾਂ, ਇੱਕ ਕਲਮ ਤੇ ਇੱਕ ਸ਼ਮਸ਼ੀਰ। ਜਦੋਂ ਕਲਮ ਸਿੱਖਾਂ ਨੇ ਚੱਕੀ ਨਾ, ਤਾਂ ਉਦੋਂ ਗੁਰੂ ਗ੍ਰੰਥ ਸਾਹਿਬ ਲਿਖਤਾ ਗੁਰੂ ਮਹਾਰਾਜ ਨੇ, ਤੇ ਉਹ ਵੱਡੇ ਵੱਡਿਆਂ ਦੇ ਲੱਤਾਂ ਪੈਰ ਹੱਥਾਂ ਪੈਰ ਕਦੀ ਪੈ ਗਈ ਸੀ, ਸਾਰੇ ਜਣੇ ਕੰਬ ਗਏ ਸੀ। ਤੇ ਜਦੋਂ ਦਸਵੇਂ ਪਾਤਸ਼ਾਹ ਨੇ ਸ਼ਮਸ਼ੀਰ ਫੜਾਈ ਹੱਥ 'ਚ, ਤਾਂ ਖਾਲਸਾ ਪ੍ਰਗਟ ਹੋ ਗਿਆ, ਤੇ ਉਦੋਂ ਵੀ ਦੁਨੀਆ ਇਹਨਾਂ ਦੀ ਹਿੱਲ ਗਈ ਸੀਗੀ। ਹੁਣ ਇਹ ਲੋਕ ਇਹਨਾਂ ਦੇ ਉੱਤੇ ਹੈ ਕਿ ਇਹ ਕੀ ਚਾਹੁੰਦੇ ਆ ਕਿ ਸਾਡੇ ਹੱਥ 'ਚ ਕਲਮ ਹੋਏ, ਸ਼ਮਸ਼ੀਰ ਹੋਏ। ਇਹਨਾਂ ਜਿੱਥੇ ਤੱਕ ਇਹਨਾਂ ਦੀ ਘਟੀਆ ਸੋਚ ਹੈ ਜੀ, ਇਹ ਤਾਂ ਚਾਹੁੰਦੇ ਨਹੀਂ ਨਾ ਇਹਨਾਂ ਦੇ ਹੱਥ 'ਚ ਕਲਮ ਹੋਏ ਨਾ ਸ਼ਮਸ਼ੀਰ ਹੋਏ। ਅਗਲੇ ਕਹਿੰਦੇ ਇਹਨਾਂ ਦੇ ਹੱਥ 'ਚ ਟੀਕੇ ਆਉਣ ਇੰਜੈਕਸ਼ਨ ਵਾਲੇ, ਵੀ ਇਹ ਟੀਕੇ ਲਾ ਲਾ ਕੇ ਮਰ ਜਾਣ, ਨਾ ਇਹਨਾਂ ਕੋਲ ਕਦੇ ਕਲਮ ਦੀ ਤਾਕਤ ਆਏ, ਨਾ ਇਹਨਾਂ ਦੀ ਕੋਈ ਬੁੱਧੀ ਕੰਮ ਕਰੇ, ਤੇ ਨਾ ਹੀ ਇਹ ਸ਼ਮਸ਼ੀਰ ਚੱਕਣ ਜੋਗੇ ਰਹਿਣ।
ਜੀ।
ਤੇ ਇਸ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਆ ਜਾਂਦੀਆਂ ਜੀ। ਜਿਹੜੀ ਚੀਜ਼ ਦੇਖਣ ਵਾਲੀ ਹੈ ਕਿ ਸਾਨੂੰ ਵੀ ਖੁਦ ਹੀ ਸਮਝਣਾ ਪੈਣਾ ਕਿ ਵੀ ਡਰੱਗਸ ਸਾਨੂੰ ਕਿਉਂ ਧਕੇਲਿਆ ਜਾ ਰਿਹਾ, ਵੀ ਇਹ ਜਿਹੜੀ ਘੱਟੋ ਘੱਟ ਜਿਹੜੀ ਮਹਾਪੰਚਾਇਤ ਕੀਤੀ ਹੈ, ਇੱਕ ਦਿਨ 'ਚ ਜਾਣ ਆਣ ਕੀਤਾ ਆਪਾਂ, ਇਹ ਘੱਟੋ ਘੱਟ 5 ਦਿਨਾਂ ਦੀ ਤਾਂ ਹੋਣੀ ਚਾਹੀਦੀ, ਪੰਜ ਪਿਆਰਿਆਂ ਵਾਂਗੂ।
ਮੈਂ ਉੱਥੇ ਇੱਕ ਗੱਲ ਕਹੀ ਸੀ ਵੀ ਮਹਾ ਪੰਚਾਇਤ ਕਰੋ, ਭਾਵੇਂ 4 ਦਿਨ ਚੱਲੇ, ਭਾਵੇਂ 5 ਦਿਨ ਚੱਲੇ।
ਹਾਂਜੀ।
ਉਸ ਪੁਆਇੰਟ ਬਾਰੇ ਕਿਸੇ ਨੇ ਧਿਆਨ ਵੀ ਨਹੀਂ ਦਿੱਤਾ। ਉਹਦਾ ਕਾਰਨ ਇਹ ਸੀ ਵੀ ਮੈਂ ਕਿਹਾ ਸੀ ਵੀ ਯਹੂਦੀਆਂ ਨੇ ਇੱਕ ਵਾਰ ਆਪਣੀ ਕੌਮ ਨੂੰ ਬਚਾਉਣ ਲਈ 2 ਘੰਟੇ ਦੀ ਬੈਠਕ ਸੱਦੀ ਸੀ, ਉਹ 3 ਦਿਨ ਚੱਲੀ ਸੀ।
ਆਪਣੀ ਵਾਹ ਹੀ ਚਾਹੀਦੀ ਹੈ। ਬਿਲਕੁਲ ਜੀ।
ਉਹਨਾਂ ਨੇ ਕਿਹਾ ਵੀ 2 ਘੰਟੇ 'ਚ ਫੈਸਲਾ ਨਹੀਂ ਲਿਆ, ਕੋਈ ਗੱਲ ਨਹੀਂ, 3 ਦਿਨ ਲੱਗੇ, 4 ਦਿਨ ਲੱਗੇ, ਉਹਨਾਂ ਨੇ ਚੱਲੇ।
ਫੈਸਲਾ ਜਦ ਤੱਕ ਲੈਂਦੇ ਤਦ ਤੱਕ ਉੱਠਣਾ ਨਹੀਂ ਹੈਗਾ ਉੱਥੇ ਦੀ।
ਜੀ ਜੀ।
ਤੇ ਇਹ ਕਹਿੰਦੇ ਕਿ ਬਸ 2-2 ਮਿੰਟ, 4-4 ਮਿੰਟ ਮਾਈਕ ਤੇ ਮਿਲਣਗੇ ਬੋਲਣ ਲਈ, ਕੋਈ ਬੁਲਾਰਾ ਹੈ, ਕੋਈ ਸਟੇਜ ਹੈ, ਕਾਮੇਡੀਅਨ ਹੈ, ਕੋਈ ਨਹੀਂ, ਉੱਥੇ ਐਂ ਕਰੋ ਜੀ, 2-2 ਘੰਟੇ ਦੇ ਕਾਮੇਡੀ ਸ਼ੋਅ ਬਣਾ ਲਿਆ ਕਰੋ, ਜਾਂ 2-2 ਘੰਟਿਆਂ ਦੇ ਲਈ ਸਭ ਨੂੰ ਕਹੋ ਕਿ ਆ ਕੇ ਆਪਣੇ ਵਿਚਾਰ ਆ ਕੇ ਪ੍ਰਗਟ ਕਰ ਦਿਓ। ਪਰ ਪੰਜਾਬ ਦੇ ਲਈ ਕੋਈ ਉਹ ਤਾਂ ਮੰਗਾਂ ਤਾਂ ਰੱਖੋ ਨਾ ਤੁਸੀਂ ਸਰਕਾਰ ਕੋਲੋਂ। ਜਦੋਂ ਅਸੀਂ ਮੰਗਾਂਗੇ ਨਹੀਂ, ਮੰਗ ਹੀ ਨਹੀਂ ਆਪਣੀ ਅੱਗੇ ਰੱਖਾਂਗੇ, ਸਾਨੂੰ ਇਹੀ ਨਹੀਂ ਪਤਾ ਅਸੀਂ ਮੰਗ ਕੀ ਰੱਖਣੀ ਹੈ।
ਜੀ ਜੀ।
ਅਗਲਾ ਕਹਿੰਦਾ ਜੀ ਉਹ ਮੇਰੇ ਤੋਂ ਅੱਗੇ ਨਾ ਨਿਕਲ ਜੇ, ਦੂਜਾ ਕਹਿੰਦਾ ਉਹ ਮੇਰੇ ਤੋਂ ਅੱਗੇ ਨਾ ਨਿਕਲ ਜੇ, ਇੱਕ ਦੂਜੇ ਦੀ ਲੱਤਾਂ ਖਿੱਚਣ ਤੇ ਅਸੀਂ ਲੱਗੇ ਹੋਏ ਹਾਂ।
ਇਹੀ ਕੁਝ ਹੁੰਦਾ, ਬਹੁਤ ਕੁਝ ਹੁੰਦਾ, ਸਾਨੂੰ ਇਹ ਸਮਝਣਾ ਪਊ ਇਹ ਚੀਜ਼ਾਂ ਨੂੰ। ਪਰ ਫੈਸਲੇ ਕਿਹੜੇ ਲਏ ਜਾ ਸਕਦੇ ਸਨ, ਕਿਉਂਕਿ ਇਹ ਮੰਥਨ ਕਰਨਾ ਬੇਹੱਦ ਜ਼ਰੂਰੀ ਹੈ। ਜੇ ਹੁਣ ਵੀ ਨਾ ਮੰਥਨ ਕੀਤਾ ਤੇ ਫਿਰ ਇਹੋ ਜਿਹੀਆਂ ਮਹਾਪੰਚਾਇਤਾਂ ਕੇਵਲ ਐਨਰਜੀ ਵੇਸਟ ਕਰਨ ਤੋਂ ਇਲਾਵਾ ਹੋਰ ਕੁਝ ਨਹੀਂ ਰਹਿਣਗੀਆਂ।
ਇੱਕ ਗੱਲ ਦੱਸੋ ਜੀ, ਹਿਊਮਨ ਰਾਈਟਸ ਭਾਜੀ ਕੀ ਹੁੰਦਾ ਜੀ? ਦੇਖੋ, ਸਿੱਧੀ ਜਿਹੀ ਗੱਲ ਹੈ, human rights are nil in India. ਠੀਕ ਹੈ ਜੀ। ਇੱਥੇ dogs have more rights than human here, ਵੀ ਜੇ ਕੁੱਤਿਆਂ ਕੋਲ ਸਾਡੇ ਨਾਲੋਂ ਜ਼ਿਆਦਾ ਅਧਿਕਾਰ ਹੈਗੇ ਆ। ਠੀਕ ਹੈ ਨਾ ਜੀ। ਰਾਜੀਵ ਗਾਂਧੀ ਦੀ ਭੈਣ ਕਹਿੰਦੀ ਹੈ ਕਿ ਕੁੱਤਿਆਂ ਨੂੰ ਇਦਾਂ ਪਾਲੋ, ਊਂਠਾਂ ਨੂੰ, ਜਾਨਵਰਾਂ ਨੂੰ ਪਿਆਰ ਕਰੋ, ਇਹ ਕਰੋ। ਕਿ ਉਹ ਸੰਜੇ ਗਾਂਧੀ ਨੇ ਫੜ ਫੜ ਕੇ ਬੰਦਿਆਂ ਦੀ ਜਦੋਂ ਨਸਬੰਦੀ ਕੀਤੀ ਸੀ, ਉਹ ਤਾਂ ਬੰਦਿਆਂ ਦਾ ਹਾਲ ਕੁੱਤਿਆਂ ਨਾਲੋਂ ਵੀ ਮਾੜਾ ਕੀਤਾ ਸੀ।
ਕੀਤਾ ਜੀ ਬਿਲਕੁਲ।
ਉਦੋਂ ਤੁਸੀਂ ਬੰਦਿਆਂ ਨੂੰ ਤੁਸੀਂ ਬੰਦੇ ਨਹੀਂ ਗਿਣਦੇ ਹੈਗੇ, ਤੇ ਬੰਦਿਆਂ ਨਾਲ ਤੁਸੀਂ ਜਾਨਵਰਾਂ ਵਰਗਾ ਸਲੂਕ ਕਰੋ, ਤੇ ਜਾਨਵਰਾਂ ਨੂੰ ਤੁਸੀਂ ਕਹਿੰਦੇ ਹੋ ਕਿ ਜੀ ਇੱਥੇ ਇਹਨਾਂ ਨੂੰ ਹਿਊਮਨ ਰਾਈਟਸ ਇਹਨਾਂ ਦੇ ਵੀ ਹੋਣੇ ਚਾਹੀਦੇ ਆ।
ਵੀ ਜਿਹੜੇ ਕਹਿ ਦਈਏ ਇਹਨਾਂ ਦੇ ਆਪਣੇ ਜਾਨਵਰਾਂ ਦੇ ਅਧਿਕਾਰ ਹੋਣੇ ਚਾਹੀਦੇ, ਠੀਕ ਹੈ, ਹੋਣੇ ਚਾਹੀਦੇ ਆ, ਪਰ ਐਵੇਂ ਦੇ ਜਾਨਵਰ ਵੀ ਨਹੀਂ ਹੋਣੇ ਚਾਹੀਦੇ ਵੀ 10-10 ਜਾਨਵਰ ਇਕੱਠੇ ਹੋ ਕੇ ਕਿਸੇ ਦੇ ਬੱਚੇ ਨੂੰ ਖਾ ਜਾਣ। ਵੀ ਉੱਥੇ ਵੀ ਦੇਖਣਾ ਚਾਹੀਦਾ ਕਿ ਉਹਨਾਂ ਦੀ ਤੁਸੀਂ ਆਬਾਦੀ ਕੰਟਰੋਲ ਕਰਨੀ ਹੈ ਕਿ ਨਹੀਂ ਕਰਨੀ ਹੈਗੀ।
ਜੀ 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 ਜੀ।
ਉੱਥੇ ਬਹੁਤ ਸਾਰੀ ਹੱਡਾਖੋਰੀ ਬਣਾ ਦਿੰਦੇ। ਹੁਣ ਫਤਿਹਗੜ੍ਹ ਸਾਹਿਬ ਇਹਨਾਂ ਨੇ ਹੱਡਾਖੋਰੀ ਬਣਾ ਰੱਖਿਆ ਸੀ ਕਿ ਸ਼ਹੀਦਾਂ ਦੀ ਧਰਤੀ ਹੋਏ ਤੇ ਉੱਥੇ ਹੱਡਾਖੋਰੀ ਬਣਾਈ ਹੋਏ। ਉੱਥੇ ਡੁੱਬ ਮਰਨਾ ਚਾਹੀਦਾ ਪੰਜਾਬ ਸਰਕਾਰ ਨੂੰ।
ਜੀ ਜੀ ਜੀ।
ਤੇ ਉਹ ਚੀਜ਼ਾਂ ਮਤਲਬ ਜਿਹੜੀ ਚੀਜ਼ਾਂ ਕੀਤੀਆਂ ਆ ਆਜ਼ਾਦ ਸੋਚਾਂ ਵਾਲਿਆਂ ਨੂੰ ਤਾਂ ਇੱਥੇ ਹੀ ਸਾਡੀ ਸਰਕਾਰਾਂ ਜਰਦੀਆਂ ਨਹੀਂ, ਸਿੱਧੀਆਂ ਜਿਹੀ ਗੱਲ ਹੈ। ਹੁਣ ਸੰਵਿਧਾਨ ਲਿਖਿਆ ਗਿਆ ਸਾਡਾ, ਸਾਡਾ ਸੰਵਿਧਾਨ ਲਿਖਿਆ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ, ਪਰ ਉਹਦੇ ਨਾਲ ਨਾਲ ਹਿੰਦੂ ਕੋਡ ਬਿੱਲ ਵੀ ਲਿਖਿਆ ਗਿਆ ਸੀਗਾ। ਜੇ ਹਿੰਦੂ ਕੋਡ ਬਿੱਲ ਲਿਖਿਆ ਗਿਆ ਤਾਂ ਸਾਡਾ ਕੀ ਸਿੱਖਾਂ ਦਾ ਕੋਡ ਬਿੱਲ ਨਹੀਂ ਲਿਖਿਆ ਗਿਆ ਹੋਊਗਾ?
ਲਿਖਿਆ ਗਿਆ ਹੋਊਗਾ, ਪਰ
ਲਿਖਿਆ ਗਿਆ ਸੀ ਤੇ ਉਸ ਤੇ ਆਲ ਇੰਡੀਆ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਤੱਕ ਕਿਉਂ ਨਹੀਂ ਬਣੀ ਹੈਗੀ? ਉੱਥੇ ਜਿਵੇਂ ਮੁਸਲਿਮ ਸ਼ਰੀਅਤ ਕੋਰਟ ਹੈਗੀ ਹੈ, ਉਵੇਂ ਸਿੱਖ ਸ਼ਰੀਅਤ ਕੋਰਟ ਹੈਗੀ ਹੈ, ਉਹ ਅੱਜ ਤੱਕ ਕਿਉਂ ਨਹੀਂ ਬਣੀ? ਇਹਨਾਂ ਚੀਜ਼ਾਂ ਦੇ ਉੱਤੇ ਮਤਲਬ ਵੀ ਗੱਲਾਂ ਕਰਨੀਆਂ।
ਸਿੱਖ ਰਹਿਤ ਮਰਜ਼ਾਦਾ ਕੋਡ ਹੈਗਾ ਵਾ।
ਹੈਗਾ ਜੀ, ਤੇ ਇਹ ਚੀਜ਼ ਮਤਲਬ ਲਾਗੂ ਨਹੀਂ ਹੋਇਆ ਨਾ।
ਬਣਿਆ, ਇੱਥੇ ਲਾਗੂ ਨਹੀਂ ਹੋਇਆ।
ਉਹੀ ਤਾਂ ਚੀਜ਼ਾਂ ਕਿ ਇਹ ਚੀਜ਼ਾਂ ਦੇ ਉੱਤੇ ਵਿਚਾਰ ਕਰਕੇ ਜੇ ਅਸੀਂ ਸ਼ੁਰੂ ਤੋਂ ਫੜਾਂਗੇ ABC, ਸਾਡੀ ਕਮਜ਼ੋਰੀ ਜਿਹੜੀ ਰਹੀ ਹੈ ਇੱਥੇ ਤਾਂ ਜੇ ਕਹਿ ਦਈਏ ਕਿ ਜੀ ਕੋਈ ਇੱਕ ਦਲ ਵਾਲਾ ਬੋਲ ਰਿਹਾ, ਅਗਲਾ ਕਹਿੰਦਾ ਜੀ ਇਹ ਮੁਖੀ ਬਣਨਾ ਚਾਹੁੰਦੇ ਆ, ਦੂਜੇ ਦਲ ਵਾਲੇ ਜਾਣ ਕੇ ਅਗਲੇ ਪਿੱਛੇ ਖਿੱਚਣ ਲੱਗ ਜਾਂਦੇ ਆ। ਅਗਲੇ ਫਿਰ ਕਹਿੰਦੇ ਜੀ ਇਹ ਸਰਕਾਰੀ ਹੈ, ਇਹ ਸਰਕਾਰੀ ਪਿੱਠੂ ਹੈ, ਇਹ ਸਰਕਾਰ ਨਾਲ ਮਿਲੇ ਹੋਏ ਆ ਦਲ ਵਾਲੇ, ਇਹ ਦਲ ਵਾਲੇ ਉੱਧਰਲੇ ਸਰਕਾਰ ਨਾਲ ਮਿਲੇ ਆ, ਫਿਰ ਇੱਕ ਦੂਜੇ ਦੇ ਤੋਹਮਤਾਂ ਸ਼ੁਰੂ ਹੋ ਜਾਂਦੀਆਂ।
ਏਦਾਂ ਹੀ ਹੁੰਦਾ ਜੀ।
ਤੇ ਇਸੇ ਕਰਕੇ ਜੀ ਸਭ ਤੋਂ ਵਧੀਆ ਚੀਜ਼ ਇਹ ਹੈਗੀ ਹੈ ਕਿ ਜੇ ਤੁਹਾਡੇ ਕੋਲ ਆਪਣੇ ਵਿਚਾਰ ਹੈਗੇ ਤਾਂ ਉਸ ਚੀਜ਼ ਨੂੰ ਕਰੋ। ਜਿਹੜਾ ਹੁਣ ਸਰਕਾਰ ਵੈਸੇ ਦੇਖਿਆ ਜਾਏ ਤਾਂ ਕੀ ਹੈ ਹਿਊਮਨ ਰਾਈਟਸ ਦੇ ਵਿੱਚ, ਰਾਜੀਵ ਗਾਂਧੀ ਦੇ ਕਾਤਲ ਜਿਹੜੇ ਸੀਗੇ, ਠੀਕ ਹੈ ਜੀ, PM ਦੇ ਪ੍ਰਧਾਨ ਮੰਤਰੀ ਦੇ ਕਾਤਲ, ਉਹਨਾਂ ਦੀ ਸਟੇਟ ਨੇ ਇਕੱਠੇ ਹੋ ਕੇ ਮਤਾ ਪਾਸ ਕੀਤਾ, ਉਹ ਛੁੱਟ ਗਈ, ਸਾਰੇ ਉਹਨਾਂ ਦੇ ਛੁੱਟ ਗਏ, ਉਹ ਬੀਬੀ ਵੀ ਛੁੱਟ ਗਈ, ਹੋਰ ਹੋ ਗਿਆ। ਤੇ ਇੱਥੇ ਮੁੱਖ ਮੰਤਰੀ ਦੇ ਜਿਹੜੇ ਕਾਤਲ ਵੀ, ਠੀਕ ਹੈ, ਜਿਹੜੇ ਸੀਗੇ ਕਾਤਲ ਕੀ ਸੋਧਾ ਲਾਉਣ ਵਾਲੇ ਜਿਹੜੇ ਸੀਗੇ, ਉਹ ਆਪਣੀ ਸਜ਼ਾਵਾਂ ਉਮਰ ਕੈਦ ਦੀਆਂ ਕੱਟ ਚੁੱਕੇ ਹੈਗੇ, ਉਮਰ ਕੈਦ ਤੋਂ ਵੀ ਡਬਲ ਡਬਲ ਦੀਆਂ, ਪਰ ਉਹ ਬਰੀ ਨਹੀਂ ਕੀਤੇ ਜਾ ਰਹੇ। ਕਿਉਂ? ਸਾਡੇ ਨਾਲ ਕੀ ਇਹ ਹਿਊਮਨ ਰਾਈਟਸ ਦੇ ਨਾਲ ਬਰਾਬਰਤਾ ਹੈਗੀ ਹੈ? ਉਹ ਖਾਸ ਹੋ ਗਏ। ਜਿਹੜੇ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਮਾਰਿਆ ਉਹ ਬਰੀ ਕਰਤੇ, ਉਹ ਖਾਸ ਹੋ ਗਏ, ਤੇ ਅਸੀਂ ਸਿੱਖ, ਸਾਡੇ ਤੇ ਹਿਊਮਨ ਰਾਈਟਸ ਲਾਗੂ ਨਹੀਂ ਹੁੰਦੇ?
ਜੀ ਬਿਲਕੁਲ ਗਲਤ ਗੱਲ ਹੈ।
ਇੱਕ ਦੇਸ਼ ਦੇ ਵਿੱਚ ਜੇ ਤੁਸੀਂ ਦੋ ਕਾਨੂੰਨ ਰੱਖੋਗੇ ਤਾਂ ਇਹ ਲਾਜ਼ਮੀ ਹੈ ਕਿ ਮਾਈਨੋਰਿਟੀਜ਼ ਦੇ ਦਿਲ ਦੇ ਵਿੱਚ ਵਲਵਲੇ ਉੱਠਣਗੇ।
ਜੀ ਬਿਲਕੁਲ।
ਤੇ ਜਿਹੜਾ ਕਹਿ ਦਈਏ ਕਿ ਕਾਫੀ ਚੀਜ਼ਾਂ ਹੈ ਜੀ, ਮੰਨ ਲਓ
ਅਨੰਦਪੁਰ ਸਾਹਿਬ ਦੇ ਮਤਿਆਂ ਤੇ ਜਿਹੜਾ ਕੀਤਾ ਵਿਚਾਰ ਕੀਤੀ ਜਾ ਸਕਦੀ ਸੀ ਦੁਬਾਰਾ।
ਬਿਲਕੁਲ ਜੀ, ਅਨੰਦਪੁਰ ਸਾਹਿਬ ਦਾ ਮਤਾ ਸਰੇਆਮ ਸਾਹਮਣੇ ਲਿਆਉਣਾ ਚਾਹੀਦਾ ਜੀ। ਅੱਜ ਤੱਕ ਇਹਨਾਂ ਨੇ ਜੋ ਕੀਤਾ, ਇੱਥੇ ਗੁਰਦੁਆਰਾ ਗਿਆਨ ਗੋਦੜੀ ਸਾਹਿਬ 1984 ਚ ਢਾਇਆ ਇਹਨਾਂ ਨੇ, ਰਾਮ ਮੰਦਿਰ ਇੱਥੇ ਬਾਬਰੀ ਮਸਜਿਦ ਢਾਹ ਕੇ ਰਾਮ ਮੰਦਿਰ ਬਣਾ ਲਿਆ, ਉਹਦੀ ਖੁਸ਼ੀ ਮਨਾ ਰਹੇ, ਮਨਾਈ ਚਲੋ ਸਾਡੇ ਬਣੇ ਵੀ ਰੱਜ ਰੱਜ ਮਨਾਓ। ਪਰ ਜਿਹੜਾ 1984 ਦੇ ਵਿੱਚ ਸਾਡਾ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਹਰਿਦੁਆਰ 'ਚ ਢਾਇਆ ਹੈਗਾ, ਸਾਨੂੰ ਉਹਦੀ ਜਗ੍ਹਾ ਵਾਪਸ ਦਿੱਤੀ?
ਗੁਰਦੁਆਰਾ ਡਾਂਗਮਾਰ ਸਾਹਿਬ ਤੇ ਇਹਨਾਂ ਨੇ ਕਬਜ਼ਾ ਕੀਤਾ, ਉਹ ਸਾਡੇ ਨੂੰ ਵਾਪਸ ਦਿੱਤਾ ਜੀ। ਮੰਗੂ ਮੱਠ ਜਿਹੜਾ ਢਾਤਾ ਸਾਨੂੰ, ਉਹ ਸਾਡੀ ਜਗ੍ਹਾ ਦਿੱਤੀ। ਸਾਡੇ ਗੁਰੂ ਘਰ ਢਾਏ ਜਾ ਰਹੇ ਆ। ਤੇ ਗੱਲ ਕੀਤੀ ਜਾਂਦੀ ਹੈ ਸੰਵਿਧਾਨ ਦੀ ਜੀ, ਡੈਮੋਕ੍ਰੇਸੀ ਦੀ, ਕਿ ਜੀ ਹਾਂ ਜੀ ਬਸ ਕਹਿੰਦੇ ਬੁਰਾ ਮਤ ਦੇਖੋ, ਬੁਰਾ ਮਤ ਸੁਣੋ, ਬੁਰਾ ਮਤ ਕਹੋ, ਬਸ ਜੀ ਡਮਰੂ ਵਜਾਈ ਚੱਲੋ ਬਸ। ਤੇ ਬਸ ਤੁਸੀਂ ਉਹ ਡਮਰੂ ਵਜਾਉਂਦੇ ਤੇ ਅਸੀਂ ਨੱਚ ਚੱਲੀਏ।
ਜੀ।
ਤੇ ਮਹਾ ਪੰਚਾਇਤਾਂ ਦੇ ਵਿੱਚ ਜਿਹੜੇ ਫੈਸਲੇ ਕਰਨੇ ਆ, ਅਸੀਂ ਕਹਿੰਦੇ ਕਿ ਸਾਡੇ ਵੀ ਪ੍ਰਮੁੱਖ ਅੱਗੇ ਆਉਣ ਜਾਂ ਦੂਜੇ ਖੜੇ ਹੋ ਕੇ ਬੋਲਣ, ਉੱਥੇ ਜਾ ਕੇ ਅਸੀਂ ਚੁੱਪ ਹੋ ਜਾਂਦੇ। ਜਿੱਥੇ ਬੋਲਣ ਦਾ ਟਾਈਮ ਆਉਂਦਾ ਹੈਗਾ, ਉੱਥੇ ਜਾ ਕੇ ਸਾਨੂੰ ਹੋਰ ਚੀਜ਼ਾਂ ਯਾਦ ਆ ਜਾਂਦੀਆਂ ਹੈਗੀਆਂ।
ਜੀ ਬਿਲਕੁਲ।
ਤੇ ਗੱਲਾਂ ਤਾਂ ਬਹੁਤ ਹੁੰਦੀਆਂ ਜੀ, ਜਿਵੇਂ ਕਹੀਏ ਤੇ ਇੱਥੇ ਕਹਿ ਦਈਏ ਕਿ ਮੰਨ ਲਓ ਇੱਥੇ ਸਾਰੀ ਚੀਜ਼ਾਂ ਕੱਢਦੇ ਆ। ਪਿੱਛੇ ਜੇ ਬੜੀ ਫਾਇਰਿੰਗ ਹੋਈ ਆ, ਜਦੋਂ ਕਹਿੰਦੇ ਚੰਡੀਗੜ੍ਹ ਜਾਣਾ ਹੋਰ ਜਾਣਾ, ਹਾਂਜੀ ਹਾਂ, ਚੰਡੀਗੜ੍ਹ ਜਾਣ ਦੀ ਗੱਲ ਕੀਤੀ ਹੈ, ਉਦੋਂ ਗੋਲਾਬਾਰੀ ਚੰਗੀ ਹੋਈ ਅੱਜ ਕੇ।
7 ਜਨਵਰੀ।
ਤੁਸੀਂ ਚੰਡੀਗੜ੍ਹ ਜਾਣ ਦੀ ਥਾਂ ਤੇ ਇੱਕ ਇੱਕ ਦੋ ਦੋ ਟਰਾਲੀਆਂ ਹਰ ਮਹੀਨੇ ਹਰ ਪਿੰਡ ਦੇ ਵਿੱਚ ਕਿਉਂ ਨਹੀਂ ਜਾਂਦੇ, ਜਿੱਥੇ ਜਾ ਕੇ ਸਿਰੜੀ ਸਿੱਖ ਇਕੱਠੇ ਕਰੋ ਤੇ ਖਾਲਸਾ ਪੰਚਾਇਤਾਂ ਬਣਵਾਓ।
ਜੀ ਜੀ ਜੀ, ਮੈਂ ਉਹ ਸੁਝਾਅ ਉੱਥੇ ਵੀ ਕਿਹਾ ਸੀ ਵੀ ਸਾਡੇ 13,000 ਪਿੰਡ ਨੇ।
ਬਿਲਕੁਲ ਜੀ।
ਜੇ 13,000 ਪਿੰਡ ਚੋਂ ਸਿਰਫ ਇੱਕ ਬੰਦਾ ਹੀ, ਜ਼ਿਆਦਾ ਨਹੀਂ ਮੈਂ ਕਹਿੰਦਾ, ਇੱਕ ਬੰਦਾ ਹੀ YPS ਚੌਂਕ ਆ ਕੇ ਬਹਿ ਜੇ, 13,000 ਬੰਦਾ ਇੱਥੇ ਪ੍ਰੈਜ਼ੈਂਟ ਰਵੇ, 13,000 ਬੰਦਾ ਬਹੁਤ ਹੁੰਦਾ ਵੀਰ ਜੀ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
10,000 ਦਾ ਇਕੱਠ ਵੀ ਇੱਕ ਵਾਰ ਸਰਕਾਰ ਨੂੰ ਹਿਲਾ ਦਿੰਦਾ। ਜੇ ਇੱਕ ਪਿੰਡ ਵਿੱਚੋਂ ਇੱਕ ਇੱਕ ਹੀ ਬੰਦਾ ਆ ਕੇ ਬਹਿ ਜੇ, ਪਿੰਡ ਦੀ ਪੰਚਾਇਤਾਂ ਨੂੰ ਜਾ ਕੇ ਗੱਲਬਾਤ ਕੀਤੀ ਜਾਵੇ, ਸਾਨੂੰ ਇੱਕ ਬੰਦਾ ਦੇ ਦਿਓ ਜਿਹੜਾ ਪੱਕੇ ਤੌਰ ਤੇ ਪਰਮਾਨੈਂਟ ਉੱਥੇ ਹਾਜ਼ਰੀ ਰੱਖੇਗਾ।
ਬਿਲਕੁਲ ਜੀ, ਉੱਥੇ ਹਾਜ਼ਰੀ ਵੀ ਰੱਖੇ ਤੇ ਜੀ ਹਾਂ, ਬਿਲਕੁਲ ਜੀ ਹਾਂ।
ਅਸੀਂ ਉਹਦਾ ਰੋਟੀ ਦਾ, ਰਹਿਣ ਦਾ ਪ੍ਰਬੰਧ ਅਸੀਂ ਕਰਦੇ ਹਾਂ। 13,000 ਬੰਦਾ YPS ਚੌਂਕ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬੈਠਾ ਹੋਵੇ, ਆਵਾਜ਼ ਬੁਲੰਦ ਕਰੇ ਤੇ ਰੋਜ਼ ਇੱਥੋਂ ਦੀਵਾਨ ਸੱਜਣ, ਰੋਜ਼ ਸਰਕਾਰਾਂ ਨੂੰ
ਰੋਜ਼ ਟਰਾਲੀਆਂ ਭਰ ਭਰ ਕੇ ਪਿੰਡਾਂ 'ਚ ਜਾਣ ਕੇ ਹਾਂ ਵੀ ਤੁਸੀਂ ਸਿੱਖੀ ਵੀ ਬਾਣੀ ਤੇ ਬਾਣੀ ਨਾਲ ਜੁੜੋ ਬਾਣੀ ਬਾਣੇ ਨਾਲ ਜੁੜੋਗੇ ਤਾਂ ਤੁਸੀਂ ਇੱਥੇ ਦੀ ਆਪਣੀਆਂ ਖਾਲਸਾ ਪੰਚਾਇਤਾਂ ਬਣਾਉਣ ਜੋਗੇ ਹੋਵਾਂਗੇ।
ਜੀ, ਬਿਲਕੁਲ, ਪਿੰਡਾਂ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਵੇ, ਪਿੰਡਾਂ ਵਿੱਚ ਜਾ ਕੇ ਜਿਹੜੇ ਆਗੂ ਨੇ, ਹੁਣ ਆਗੂਆਂ ਦਾ ਹਾਲਾਤ ਇਹ ਹੈ,
ਇੱਕ ਪਿੰਡ 'ਚ ਤਾਂ ਸਾਰੇ ਅੱਡ ਅੱਡ ਜੀ, ਕੋਈ ਕਾਂਗਰਸ, ਕੋਈ ਆਮ ਆਦਮੀ ਪਾਰਟੀ ਦਾ, ਕੋਈ ਅਕਾਲੀਆਂ ਦਾ, ਕੋਈ ਚਾਰ ਚਾਰ ਦੇ ਧੜੇ ਬਣੇ ਹੋਏ ਆ।
ਜਿਹੜੇ ਉਹ ਧੜੇ ਬਾਕੀ ਵੱਖਰੀ ਹੈ ਵੀਰ ਜੀ।
ਹਾਂਜੀ।
ਆਗੂਆਂ ਦੇ ਹਾਲਾਤ ਇਹ ਵੀ ਆਗੂ ਪ੍ਰੈਜ਼ੈਂਟ ਨਹੀਂ ਉੱਥੇ, ਉੱਥੇ ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਇਹ ਦਲ ਬੈਠੇ ਆ ਪੱਕੇ ਤੌਰ ਤੇ, ਬਾਕੀ ਆਉਂਦੇ ਜਾਂਦੇ ਆ, ਭਲਵਾਨੀ ਗੇੜਾ ਮਾਰਦੇ ਆ ਤੇ ਫਿਰ ਕੋਠੀਆਂ 'ਚ ਜਾ ਕੇ, ਏਸੀਆਂ 'ਚ ਜਾ ਕੇ ਸੋ ਜਾਂਦੇ।
ਉੱਥੇ ਪ੍ਰੈਜ਼ੈਂਟ ਨਹੀਂ ਹੈਗੇ। ਇੱਕ ਗੱਲ ਬੜੀ ਆਸਾਨ ਸੀ, ਮਾਰਚ ਵੇਲੇ, ਐਤਕੀ ਮਾਰਚ ਵੇਲੇ ਲੋਕਾਂ ਨੂੰ ਬੜਿਆਂ ਨੂੰ ਘਰ ਨਜ਼ਰਬੰਦ ਕੀਤਾ, ਹੋਰ ਕੀਤਾ, ਇਹ ਕੀਤਾ, ਕਿ ਉਹਨਾਂ ਦੇ ਦਿਮਾਗ 'ਚ ਮਤਲਬ ਵੀ ਇਦਾਂ ਨਹੀਂ ਆਉਂਦਾ ਜਿਵੇਂ ਬਲੈਕ ਹੌਕ ਡਾਊਨ ਹੈਗਾ, ਠੀਕ ਹੈ, ਅਸੀਂ ਨਿਸ਼ਾਨ ਆਪਣਾ ਰੋਸ਼ ਕਿਵੇਂ ਜ਼ਾਹਰ ਕਰਦੇ ਹਾਂ, ਕਾਲੀ ਝੰਡੀਆਂ ਦਿਖਾ ਕੇ, ਹੋਰ ਦਿਖਾ ਕੇ। ਬਲੈਕ ਹੌਕ ਡਾਊਨ ਜਦੋਂ ਹੋਇਆ ਸੀਗਾ, ਅਗਲਿਆਂ ਨੇ ਟਾਇਰ ਚਰਸਤਿਆਂ ਦੇ ਜਲਾ ਜਲਾ ਕੇ ਕਾਲਾ ਧੂੰਆਂ ਕਰਕੇ ਅਸਮਾਨ ਕਾਲਾ ਕਰਤਾ ਸੀਗਾ ਕਿ ਇਹ ਸਾਡਾ ਰੋਸ਼ ਹੈਗਾ, ਜੇ ਤੁਸੀਂ ਸਾਨੂੰ ਉੱਥੇ ਨਹੀਂ ਜਾਣ ਦੋਗੇ ਤਾਂ ਅਸੀਂ ਇੱਥੇ ਰੋਸ਼ ਦਿਖਾਵਾਂਗੇ ਆਪਣਾ।
ਤੇ ਅਗਲਿਆਂ ਨੇ ਉਸ ਤਰ੍ਹਾਂ ਨਾਲ ਕੀਤਾ ਸੀ। ਮਤਲਬ ਵੀ ਆਪਣਾ ਰੋਸ ਦਿਖਾਉਣ ਦਾ ਤਰੀਕਾ ਵੀ ਜੇ ਤੁਸੀਂ ਸਾਨੂੰ ਘਰੇ ਹੀ ਬੰਦ ਕਰ ਦੋਗੇ ਤਾਂ ਮੈਂ ਇੱਕ ਟਾਇਰ ਘਰੇ ਜਲਾਉਂਗਾ ਕਿ ਘੱਟੋ ਘੱਟ ਮੇਰਾ ਵੀ ਅਸਮਾਨ 'ਚ ਜਾ ਰਿਹਾ ਕਾਲੇ ਧੂੰਆਂ ਦਾ ਰੰਗ ਵੀ ਠੀਕ ਹੈ, ਸਾਨੂੰ ਵੀ ਰੋਸ ਹੈ, ਸਾਨੂੰ ਬੋਲਣ ਤੱਕ ਨਹੀਂ ਤੁਸੀਂ ਦੇ ਰਹੇ, ਉੱਥੇ ਪਹੁੰਚਣ ਨਹੀਂ ਦੇ ਰਹੇ। ਕਿਉਂ ਅਸੀਂ ਦੇਸ਼ 'ਚ ਕੋਈ ਗੱਦਾਰੀ ਕਰ ਰਹੇ ਹਾਂ, ਦੇਸ਼ ਤੋੜਨ ਜਾ ਰਹੇ ਹਾਂ? ਜਿੱਥੇ ਮਹਾ ਪੰਚਾਇਤ ਬੁਲਾਈ ਹੈ
ਕੱਲ ਦਲ ਖਾਲਸਾ ਦਾ ਪ੍ਰੋਗਰਾਮ ਹੁਸ਼ਿਆਰਪੁਰ ਸੀ, ਦਲ ਖਾਲਸਾ ਦੇ ਜਿਹੜੇ ਮੁਖੀ ਸਨ ਉਹਨਾਂ ਨੂੰ ਰੋਕ ਲਿਆ ਗਿਆ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ।
ਜੀ ਇਦਾਂ ਬਹੁਤਿਆਂ ਨੂੰ ਰੋਕਿਆ ਗਿਆ ਜੀ। ਹਾਂਜੀ
ਉਹ ਵਿਚਾਰੇ ਪੁਲਿਸ ਨਾਲ ਹੋਈ ਆਰਗੂਮੈਂਟ ਹੋਇਆ ਵੀ ਤੁਸੀਂ 10 ਘੰਟੇ ਪਹਿਲਾਂ ਕਹਿ ਰਹੇ ਵੀ ਆਪਣਾ ਪ੍ਰੋਗਰਾਮ ਸਾਰਾ ਬੰਦ ਕਰ ਦਿੱਤਾ ਜੀ, ਤੁਸੀਂ 10 ਹਫ਼ਤਾ ਪਹਿਲਾਂ ਉਹਨਾਂ ਨੇ ਅਨਾਉਂਸ ਕੀਤਾ ਹੋਇਆ ਸੀ।
ਹਾਂ, ਵੀ ਹਫ਼ਤੇ ਪਹਿਲਾਂ ਤੇ ਉਹਨਾਂ ਨੇ ਕੀਤਾ ਐਲਾਨਿਆ ਹੋਇਆ ਸੀ।
ਹਾਂ, ਤੇ ਇਦਾਂ ਦੇ ਹਾਲਾਤ ਜੇ ਇੱਕ ਪੰਜਾਬ ਦਾ ਹਿੱਸਾ ਹੋਵੇ ਹੁਸ਼ਿਆਰਪੁਰ, ਪੰਜਾਬ ਦਾ ਹਿੱਸਾ ਮੋਹਾਲੀ ਹੋਵੇ ਤੇ ਪੰਜਾਬ 'ਚ ਉੱਠ ਕੇ ਆਉਣਾ ਤੇ ਉੱਥੇ ਰੋਕ ਲਾ ਦਿੱਤੀ ਜਾਂਦੀ ਹੈ, ਤੇ ਇਸ ਤੋਂ ਵੱਡੀ ਗੁਲਾਮੀ ਹੋਰ ਸਾਨੂੰ ਵਾਸਤੇ ਕੀ ਹੋ ਸਕਦੀ ਹੈ ਯਾਰ?
ਗੁਲਾਮੀ ਤਾਂ ਇਹ ਹੈ ਨਾ ਜੀ, ਅਸੀਂ ਆਪ ਮਨਜ਼ੂਰ ਕਰ ਰਹੇ ਹੈਗੇ ਆ। ਅਸੀਂ ਜੇ ਸਾਰੇ ਇਕੱਠੇ ਹੋ ਕੇ ਮਤਲਬ ਵੀ ਕੋਈ ਆਪਣਾ ਇੱਕ ਆਗੂ ਚੁਣੀਏ, ਆਗੂ ਅਸੀਂ ਮਤਲਬ ਮੰਨ ਲਓ ਮੈਂਬਰ ਇੰਨੇ ਬਣਾ ਰੱਖੇ ਆ ਪਰ ਆਗੂ ਇੱਕ ਨਹੀਂ ਹੈਗਾ। ਅਸੀਂ ਜੇ ਇੱਥੇ ਚਲੇ ਜਾਈਏ ਨਾ ਜੀ, ਕਿ ਮੋਰਚੇ ਤੇ ਵੀ ਚਲੇ ਜਾਈਏ, ਇੱਥੇ ਬੜੇ ਮੈਂਬਰ ਹੈਗੇ ਆ, ਘੱਟੋ ਘੱਟ 31-32 ਮੈਂਬਰ ਹੋਣਗੇ, ਪਰ ਆਗੂ ਇੱਕ ਨਹੀਂ ਹੈਗਾ।
ਜੀ। ਸੋ ਦਰਸ਼ਕੋ, ਗੱਲ ਇਹ ਹੈ, ਗੱਲ ਲੰਬੀ ਹੋ ਜਾਏਗੀ। ਅੱਜ ਇਹ ਵੀਡੀਓ ਤੁਹਾਡੇ ਸਾਹਮਣੇ ਤਾਂ ਰੱਖੀ ਜਾ ਰਹੀ ਹੈ, ਮਹਾਪੰਚਾਇਤ ਹੋਈ ਹੈ, ਮਹਾਪੰਚਾਇਤ ਵਿੱਚ ਜੋ ਅਹਿਮ ਫੈਸਲੇ ਮੋਰਚੇ ਦੀ ਬੁਲੰਦੀ ਵਾਸਤੇ ਬੰਦੀ ਸਿੰਘਾਂ ਦੇ ਰਿਹਾਈ ਖਾਤਰ ਲਏ ਜਾਣੇ ਸਨ, ਉਹ ਲਏ ਜਾਂਦੇ ਤੇ ਬਹੁਤ ਚੰਗਾ ਹੁੰਦਾ। ਪਰ ਹੋਇਆ ਇਹ ਹੈ, ਅਸੀਂ ਆਪਣਿਆਂ ਨੂੰ ਕੋਸ ਦਿੱਤਾ, ਆਪਣਿਆਂ ਦੇ ਉੱਤੇ ਅਸੀਂ ਲਾਂਛਨ ਲਾ ਦਿੱਤੇ, ਪਰ ਜਿਹੜੇ ਪੰਜਾਬ ਤੇ ਪੰਜਾਬੀ ਬਚਾਉਣ ਦੇ ਲਈ, ਪੰਜਾਬ ਨੂੰ ਲੀਹਾਂ ਤੇ ਲਿਆਉਣ ਲਈ ਫੈਸਲੇ ਲਏ ਜਾਣੇ ਸਨ, ਲਏ ਨਹੀਂ ਗਏ।
ਬਿਲਕੁਲ ਇੱਕ ਕਰਕੇ ਜਿਵੇਂ
ਇਸ ਕਰਕੇ ਅੱਜ ਜਿਹੜਾ ਹੈਗਾ ਵਾ ਮੋਰਚਾ ਢਹਿੰਦੀ ਕਲਾ ਵਿੱਚ ਜਾਣ ਦੀ ਜਾ ਰਿਹਾ, ਉਹਦਾ ਕਾਰਨ ਇਹ ਹੈ ਕਿ ਆਗੂ ਜਿਹੜੇ ਆ ਨਾ ਉਹ ਸੋਚਦੇ ਨਹੀਂ, ਉਹ ਸੋਚਦੇ ਆ ਵੀ ਅਸੀਂ ਹੁਣ ਜੇਬਾਂ ਭਰ ਲਈਆਂ, ਅਸੀਂ ਆਪਣੇ ਆਪ ਨੂੰ ਸੇਫ ਕਰ ਲਈਏ ਤੇ ਇਹ ਜਿਹੜੇ ਪੈਸਾ ਹਾਜ਼ਮ ਕਰ ਲਈਏ, ਇਹ ਕੁਝ ਹੋ ਰਿਹਾ ਵਾ। ਸੋ ਮੋਰਚੇ ਨੂੰ ਚੜ੍ਹਦੀ ਕਲਾ 'ਚ ਲਿਜਾਉਣ ਦੇ ਲਈ ਇੱਕ ਨਵੀਂ ਕਮੇਟੀ ਦਾ ਗਠਨ ਵੀ ਕੀਤਾ ਜਾਣਾ ਚਾਹੀਦਾ। ਮੋਰਚੇ ਨੂੰ ਅੱਗੇ ਲਿਜਾਉਣ ਦੇ ਲਈ ਪਿੰਡਾਂ 'ਚੋਂ ਇੱਕ ਇੱਕ ਬੰਦਾ ਹੀ ਆ ਜਾਵੇ, 13,000 ਪਿੰਡ ਨੇ, 13,000 ਬੰਦਾ ਇੱਥੇ ਪ੍ਰੈਜ਼ੈਂਟ ਰਵੇ ਤੇ ਬਹੁਤ ਵੱਡਾ ਇਕੱਠ ਵਿਖਾਇਆ ਜਾ ਸਕਦਾ।
ਸਾਨੂੰ
ਹਾਂਜੀ,
ਭਾਜੀ ਟਰਾਲੀਆਂ ਦੇ ਵੀ ਇਕੱਠੇ ਹੋ ਕੇ ਜਾਣਾ ਚਾਹੀਦਾ ਹਰ ਪਿੰਡ ਦੇ ਵਿੱਚ, ਹਫ਼ਤੇ 'ਚ ਇੱਕ ਇੱਕ ਟਰਾਲੀ ਤੇ ਜਾ ਸਕਦੀ ਹੈ ਅੱਡ ਅੱਡ ਪਿੰਡਾਂ ਦੇ ਵਿੱਚ।
ਪਿੰਡਾਂ ਦੇ ਵਿੱਚ ਹਾਂ
ਠੀਕ ਹੈ ਜੀ, ਇੱਥੇ ਦੇਸ਼ਾਂ ਦੇ ਵਿੱਚ ਟੀਵੀ ਤੇ ਨਹੀਂ ਦਿਖਾ ਰਹੇ, ਇੱਥੇ ਅਖਬਾਰਾਂ 'ਚ ਨਹੀਂ ਦਿਖਾ ਰਹੇ ਕਿ ਦੇਸ਼ ਦੇ ਵਿੱਚ ਕਿੰਨੀ ਥਾਂ ਤੇ ਗ੍ਰਹਿ ਯੁੱਧ ਚੱਲ ਰਿਹਾ।
ਟਰਾਲੀ ਚੱਲ ਜੇ, ਕਾਰਾਂ ਚੱਲ ਜੇ ਲੈ ਕੇ।
ਮਨੀਪੁਰ ਦੀ ਕਿੰਨੀ ਵਾਰੀ ਗੱਲ ਕੀਤੀ ਹੈ ਕਿ ਉਸ ਦੇ ਬਾਰੇ ਕਦੇ ਜ਼ਿਕਰ ਹੋਇਆ? ਉਹ ਚੀਜ਼ਾਂ ਮਤਲਬ ਵੀ ਘੱਟੋ ਘੱਟ ਪੰਜਾਬ ਦਾ ਅਖਬਾਰ ਹੋਏ, ਮਤਲਬ ਵੀ ਉਸ ਦੇ ਬਾਰੇ ਕੁਝ ਬੋਲੋ ਤਾਂ ਸਹੀ ਨਾ, ਜ਼ੁਬਾਨ ਵੀ। ਹਾਂ ਜੀ, ਇੱਥੇ ਔਰਤਾਂ ਨੇ ਇੱਕ ਆਪਣੇ ਤੇ ਚਲਾਇਆ ਸੀਗਾ, ਮੀ ਟੂ ਚਲਾਇਆ ਸੀ ਮੇਰੇ ਖਿਆਲ ਨਾਲ। ਉਹ ਮੀ ਟੂ ਵਰਗਾ ਐਸਾ ਕੋਈ ਮਤਲਬ ਵੀ ਘੱਟੋ ਘੱਟ ਚਲਾ ਲਓ ਜਿਹਦੇ ਵਿੱਚ ਮਤਲਬ ਘੱਟੋ ਘੱਟ ਲੋਕਾਂ ਦੇ ਲਈ ਆਵਾਜ਼ ਤਾਂ ਚੱਕ ਸਕੋ ਵੀ ਜਿਹੜੀ ਗੱਲਾਂ।
ਕੋਈ ਇਹੋ ਜਿਹਾ ਫਰੰਟ ਖੋਲ੍ਹ ਦਿੱਤਾ ਜਾਣਾ ਚਾਹੀਦਾ ਜਿਹਦੇ ਕਰਕੇ ਤੁਹਾਡੀ ਆਵਾਜ਼ ਨਿਰੰਤਰ ਆਮ ਵਰਗ ਤੱਕ,
ਪੰਜਾਬ ਤੇ ਧੱਕਾ ਹੋ ਰਿਹਾ, ਹਰਿਆਣੇ ਤੇ ਹੋ ਰਿਹਾ, ਮਨੀਪੁਰ 'ਚ ਹੋ ਰਿਹਾ, ਹੋਰ ਜਿੰਨੇ ਥਾਵਾਂ ਦੇ ਉੱਤੇ ਧੱਕਾ ਚੱਲ ਰਿਹਾ, ਸਰੇਆਮ ਕਤਲੇਆਮ ਚੱਲਦਾ ਪਿਆ, ਗੋਲੀਬਾਰੀ।
ਗੁਰੂ ਸਾਹਿਬ ਨੇ ਇਹੀ ਕੁਝ ਲੈ ਕੇ ਅੱਗੇ ਆਏ ਸਨ ਵੀ ਜਦੋਂ ਆਮ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਸੀ ਤੇ ਮਹਾਰਾਜ ਉਹਨਾਂ ਨਾਲ ਖੜ ਗਏ ਤੇ ਇੱਕ ਵੱਡਾ ਜਿਹੜਾ ਹੈਗਾ ਵਾ ਵਿਰੋਧ ਪੈਦਾ ਹੋਇਆ। ਪੂਰੇ ਦੇਸ਼ ਭਰ ਤੋਂ ਲੋਕ ਗੁਰੂ ਸਾਹਿਬ ਜੀ ਦੇ ਚਰਨ ਵਿੱਚ ਆ ਗਏ ਸਨ, ਸ਼ਰਨ ਵਿੱਚ ਆ ਗਏ ਸਨ ਤੇ ਉਹ ਮਰ ਮਿਟ ਗਏ ਪਰ ਗੁਰੂ ਦਾ ਸਾਥ ਨਾ ਛੱਡਿਆ। ਕਿਉਂ? ਗੁਰੂ ਸਾਹਿਬ ਨੇ ਮਨੁੱਖੀ ਹੱਕਾਂ ਦੀ ਆਵਾਜ਼ ਬੁਲੰਦ ਕੀਤੀ ਸੀ। ਅੱਜ ਲੋੜ ਹੈ ਜਿਨ੍ਹਾਂ ਦੇ ਨਾਲ ਧੱਕਾ ਹੋ ਰਿਹਾ ਹੈ, ਉਹ ਕਿਸੇ ਵਰਗ ਦਾ, ਉਹਦੇ ਨਾਲ ਖੜਿਆ ਜਾਵੇ, ਉਹਨੂੰ ਨਾਲ ਲਿਆ ਜਾਵੇ। ਧੰਨਵਾਦ। ਮਹਾ ਪੰਚਾਇਤ ਹੋਈ ਹੈ, ਮਹਾ ਪੰਚਾਇਤ ਵਿੱਚ ਬੜੇ ਅਹਿਮ ਫੈਸਲੇ ਲਏ ਜਾ ਸਕਦੇ ਸਨ। ਤੁਸੀਂ ਵੀ ਆਪਣੇ ਸੁਝਾਅ ਦੇ ਸਕਦੇ ਹੋ ਇਸ ਵੀਡੀਓ ਦੇ ਥੱਲੇ। ਅਸੀਂ ਤੁਹਾਡੇ ਫੈਸਲੇ ਅਗਲੀ ਵੀਡੀਓ 'ਚ ਜ਼ਰੂਰ ਡਿਸਕਸ ਕਰਾਂਗੇ। ਧੰਨਵਾਦ, ਜੁੜੇ ਰਹੋ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।